ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੌਖੇ ਤਰੀਕੇ ਨਾਲ ਬਾਰਡਰ ਬਣਾਉਣਾ ਲੈ ਕੇ ਆਈ ਹਾਂ, ਖਾਸ ਕਰਕੇ ਬਿਗਨਰਸ ਲਈ। ਜੇਕਰ ਤੁਸੀਂ ਬੁਣਾਈ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਜਿਹੜਾ ਅੱਜ ਦਾ ਜਿਹੜਾ ਆਪਣਾ ਇਹ ਬਾਰਡਰ ਹੈ, ਦੋ ਦੋ ਕੁੰਡਿਆਂ ਦਾ ਬਾਰਡਰ ਹੈ, ਬਹੁਤ ਹੀ ਸੌਖੇ ਤਰੀਕੇ ਨਾਲ ਬਣਦਾ, ਠੀਕ ਹੈ। ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਦਿਖਾਈ ਦਿੰਦਾ, ਬਸ ਫਰਕ ਇੰਨਾ ਹੁੰਦਾ ਜਿਹੜਾ ਕੁੰਡਿਆਂ ਦਾ ਆਪਣਾ ਇਹ ਸਿੱਧਾ ਪਾਸਾ ਹੁੰਦਾ, ਦੇਖੋ ਇਸ ਤਰ੍ਹਾਂ, ਤੇ ਇੱਧਰਲਾ ਉਲਟਾ ਪਾਸਾ, ਠੀਕ ਹੈ। ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਾਰਡਰ ਬਣਦਾ ਕਿਸੇ ਵੀ ਪ੍ਰੋਜੈਕਟ ਲਈ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਬਾਰਡਰ ਨੂੰ ਬਣਾ ਸਕਦੇ ਹੋ। ਲੰਬਾਈ ਚੌੜਾਈ ਤੁਸੀਂ ਆਪਣੇ ਹਿਸਾਬ ਨਾਲ ਰੱਖਣੀ ਹੈ, ਜਿੰਨੀ ਇਸ ਤਰ੍ਹਾਂ ਤੁਹਾਨੂੰ ਲੰਬਾਈ ਚਾਹੀਦੀ ਉਸੇ ਤਰੀਕੇ ਨਾਲ ਤੁਸੀਂ ਕੁੰਡੇ ਰੱਖ ਲੈਣੇ, ਚੌੜਾਈ ਤੁਸੀਂ ਆਪਣੇ ਹਿਸਾਬ ਨਾਲ ਬਣਾਉਣੀ ਹੈ ਇਸ ਤਰ੍ਹਾਂ, ਠੀਕ ਹੈ, ਜਿੰਨੀ ਚੌੜਾਈ ਤੁਹਾਨੂੰ ਚਾਹੀਦੀ ਹੋਊਗੀ। ਬਸ ਇੰਨਾ ਆਪਾਂ ਧਿਆਨ ਰੱਖਣਾ। ਇੱਧਰ ਆਪਣਾ ਦੇਖੋ ਉਲਟਾ ਕੁੰਡਾ ਆ ਰਿਹਾ ਤਾਂ ਇੱਥੇ ਲਾਸਟ ਤੇ ਵੀ ਉਲਟਾ ਹੀ ਆਵੇ। ਫਿਰ ਜਿਹੜਾ ਬਾਰਡਰ ਹੈ ਦੇਖੋ ਹੁਣ ਦੋਨਾਂ ਸਾਈਡਾਂ ਤੇ ਉਲਟਾ ਕੁੰਡਾ ਹੋਊਗਾ, ਇੱਧਰ ਵੀ ਉਲਟਾ ਤੇ ਇੱਧਰ ਵੀ, ਇਹ ਦੋਨੇ ਸਿਲਾਈ 'ਚ ਆ ਜਾਣਗੇ ਤਾਂ ਇੱਕ ਇੱਥੇ ਸਿੱਧਾ ਰਹਿ ਜੂ, ਫਿਰ ਅਗਲਾ ਕੁੰਡਾ ਸਿੱਧਾ, ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਬਾਰਡਰ ਜਿਹੜਾ ਬਣਿਆ ਸੋਹਣਾ ਲੱਗਦਾ। ਜਾਂ ਤੁਸੀਂ ਜੇਕਰ ਇੱਧਰ ਪਹਿਲਾਂ ਸਿੱਧਾ ਬਣਾਇਆ ਤਾਂ ਲਾਸਟ ਤੇ ਵੀ ਸਿੱਧਾ ਹੀ ਬਣਾ ਲਓ। ਇੱਕ ਦੋ ਕੁੰਡੇ ਤੁਹਾਡੇ ਘਟਣਗੇ ਤਾਂ ਤੁਸੀਂ ਇੱਕ ਦੋ ਕੁੰਡੇ ਪਾ ਸਕਦੇ ਹੋ, ਕੋਈ ਗੱਲ ਨਹੀਂ, ਇੱਕ ਦੋ ਕੁੰਡਿਆਂ ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾ, ਇਸ ਲਈ ਜਿਹੜੇ ਇੱਕ ਦੋ ਕੁੰਡੇ ਤੁਸੀਂ ਵਧਾ ਸਕਦੇ ਹੋ। ਵੈਸੇ ਤਾਂ ਆਪਾਂ ਨੂੰ ਇੱਕ ਕੁੰਡਾ ਹੀ ਵਧਾਉਣਾ ਪਊਗਾ। ਜੇਕਰ ਇੱਧਰ ਉਲਟਾ ਕੁੰਡਾ ਆ ਰਿਹਾ ਤੁਹਾਡਾ, ਇੱਧਰ ਸਿੱਧਾ ਆ ਰਿਹਾ, ਤੁਸੀਂ ਇੱਕ ਕੁੰਡਾ ਜਿਹੜਾ ਹੋਰ ਬਣਾ ਲੈਣਾ, ਲਾਸਟ ਤੇ ਉਲਟਾ ਬਣਾ ਲੈਣਾ। ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਆਪਣਾ ਇਹ ਬਾਰਡਰ ਬਣਦਾ। ਕੁੰਡੇ ਤੁਸੀਂ ਕਿਸੇ ਵੀ ਤਰੀਕੇ ਨਾਲ ਪਾ ਸਕਦੇ ਆ, ਮੈਂ ਆਪਣੇ ਚੈਨਲ ਤੇ ਕਈ ਤਰੀਕਿਆਂ ਨਾਲ ਕੁੰਡੇ ਪਾਉਣੇ ਦੱਸ ਚੁੱਕੀ ਹਾਂ। ਜਿਹੜਾ ਵੀ ਤਰੀਕਾ ਤੁਹਾਨੂੰ ਸੌਖਾ ਲੱਗੇ ਉਸੇ ਤਰੀਕੇ ਨਾਲ ਤੁਸੀਂ ਕੁੰਡੇ ਪਾ ਸਕਦੇ ਆ। ਬਾਰਡਰ ਵੀ ਮੈਂ ਕਈ ਤਰੀਕਿਆਂ ਨਾਲ ਬਣਾਉਣੇ ਦੱਸੇ ਆਪਣੇ ਚੈਨਲ ਤੇ, ਜਿਹੜਾ ਵੀ ਬਾਰਡਰ ਤੁਹਾਨੂੰ ਵਧੀਆ ਲੱਗੇ, ਸੌਖਾ ਲੱਗੇ, ਤੁਸੀਂ ਆਪਣੀ ਪ੍ਰੋਜੈਕਟ ਲਈ ਬਣਾ ਸਕਦੇ ਆ। ਤੇ ਜਿਹੜਾ ਆਪਣਾ ਅੱਜ ਦਾ ਬਾਰਡਰ ਹੈ ਤਾਂ ਬਹੁਤ ਹੀ ਜ਼ਿਆਦਾ ਆਸਾਨ ਹੈ। ਜਿਹੜਾ ਆਪਣਾ ਇਹ ਬਾਰਡਰ ਹੈ ਖੁੱਲਦਾ ਵੀ ਨਹੀਂ, ਠੀਕ ਹੈ, ਇਸ ਤਰ੍ਹਾਂ ਖੁੱਲਦਾ ਤਾਂ ਵਾਪਸ ਇਸ ਤਰ੍ਹਾਂ ਉਸੇ ਸ਼ੇਪ 'ਚ ਹੋ ਜਾਂਦਾ ਹੈ। ਇਸ ਲਈ ਜਿਹੜਾ ਇਹਨੂੰ ਜੈਂਟਸ ਸਵੈਟਰ ਕਿਸੇ ਵੀ ਪ੍ਰੋਜੈਕਟ ਲਈ ਵਰਤ ਸਕਦੇ ਹੋ, ਕਿਸੇ ਵੀ ਕਲਰ 'ਚ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਪਹਿਲੀ ਸਿਲਾਈ। ਕੁੰਡੇ ਪਾਉਣ ਤੋਂ ਬਾਅਦ ਮੰਨ ਲਓ ਇਹ ਕੁੰਡੇ ਪਾਏ, ਸਿੱਧੀ ਸਾਈਡ ਹੈ, ਪਹਿਲੀ ਸਿਲਾਈ ਦੇਖੋ ਇਸ ਤਰ੍ਹਾਂ ਬਣਾਵਾਂਗੇ ਆਪਾਂ। ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ ਇੱਕ ਸਿੱਧਾ, ਇਹੀ ਦੋ ਦੋ ਕੁੰਡਿਆਂ ਨੂੰ ਆਪਾਂ ਰਿਪੀਟ ਕਰ ਦੇਣਾ, ਥ੍ਰੈਡ ਅੱਗੇ ਇੱਕ ਉਲਟਾ ਇੱਕ ਸਿੱਧਾ, ਇੱਕ ਉਲਟਾ ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਮੇਰੇ ਕੋਲ ਇੱਥੇ ਸਿਲਾਈ ਤੇ ਜਿਹੜੇ ਤਰੇਹਠ ਕੁੰਡੇ ਆ, ਤਰੇਹਠ ਕੁੰਡੇ, ਤਰੇਹਠ ਕੁੰਡਿਆਂ ਤੇ ਮੈਂ ਇਹ ਬਾਰਡਰ ਬਣਾ ਰਹੀ ਹਾਂ। ਤੁਸੀਂ ਕੁੰਡੇ ਹਿਸਾਬ ਨਾਲ ਆਪਣੇ ਹਿਸਾਬ ਨਾਲ ਲੈਣੇ, ਜਿੰਨੇ ਕੁੰਡੇ ਤੁਹਾਨੂੰ ਚਾਹੀਦੇ ਹੋਣਗੇ ਓਨੇ ਕੁੰਡੇ ਲੈ ਲੈਣੇ ਆ, ਠੀਕ ਹੈ। ਕਈ ਵਾਰ ਆਪਾਂ ਬਾਰਡਰ ਬਣਾਉਣੇ ਆ ਤਾਂ ਆਪਾਂ ਨੂੰ ਇਸ ਤਰ੍ਹਾਂ ਕੁੰਡੇ ਚਾਹੀਦੇ ਹੁੰਦੇ, ਜਿਵੇਂ ਦੋ ਦੇ ਮਲਟੀਪਲ ਇੰਨੇ ਕੁੰਡੇ, ਤਿੰਨ ਦੇ ਮਲਟੀਪਲ ਇੰਨੇ ਕੁੰਡੇ ਰੱਖਣੇ। ਇਹਦੇ ਵਿੱਚ ਕੋਈ ਇਸ ਤਰ੍ਹਾਂ ਨਹੀਂ, ਜਿੰਨੇ ਕੁੰਡੇ ਤੁਹਾਨੂੰ ਚਾਹੀਦੇ ਹੋਣਗੇ ਓਨੇ ਕੁੰਡੇ ਤੁਸੀਂ ਲੈ ਸਕਦੇ ਹੋ। ਹੁਣ ਸਾਰੀ ਸਿਲਾਈ ਲਾਸਟ ਤੱਕ ਆਪਣੀ ਇਸੇ ਤਰ੍ਹਾਂ ਹੀ ਜਾਊਗੀ। ਸਟਾਰਟਿੰਗ 'ਚ ਇੱਕ ਕੁੰਡਾ ਉਲਟਾ ਤਾਂ ਲਾਸਟ ਤੇ ਵੀ ਇੱਕ ਕੁੰਡਾ ਉਲਟਾ ਹੀ ਆਊਗਾ। ਇਸ ਤਰ੍ਹਾਂ ਮੈਂ ਸਿਲਾਈ ਕੰਪਲੀਟ ਕਰਦੀ ਹਾਂ। ਦੇਖੋ, ਸਿੱਧੀ ਸਾਈਡ ਤੋਂ ਸਾਰੀ ਸਿਲਾਈ ਕੰਪਲੀਟ ਹੋ ਗਈ, ਲਾਸਟ ਤੇ ਵੀ ਹੁਣ ਕੁੰਡਾ ਉਲਟਾ ਹੀ ਆ ਗਿਆ। ਦੇਖੋ, ਠੀਕ ਹੈ, ਇਸ ਤਰ੍ਹਾਂ ਰੋਂਗ ਸਾਈਡ ਤੋਂ ਸਿਲਾਈ। ਹੁਣ ਜਿਹੜਾ ਕੁੰਡਾ ਇੱਧਰ ਆਪਾਂ ਉਲਟਾ ਬਣਾਇਆ, ਇੱਧਰ ਸਿੱਧਾ ਬਣਾਉਣਾ, ਜਿਹੜਾ ਇੱਧਰ ਸਿੱਧਾ ਬਣਾਇਆ, ਇੱਧਰ ਉਲਟਾ ਬਣਾਉਣਾ। ਦੇਖੋ, ਲਾਸਟ ਵਾਲਾ ਕੁੰਡਾ ਉਲਟਾ ਸੀ ਤਾਂ ਇੱਧਰ ਆਊਗਾ ਸਿੱਧਾ, ਇਹ ਕੁੰਡਾ ਉੱਧਰ ਸਿੱਧਾ ਤੇ ਇੱਧਰ ਆਊਗਾ ਉਲਟਾ। ਤਾਂ ਇਸ ਤਰ੍ਹਾਂ ਸਾਰੀ ਸਿਲਾਈ ਆਪਾਂ ਕੰਪਲੀਟ ਕਰਨੀ ਹੈ। ਲਾਸਟ ਤੇ ਆਪਣਾ ਕੁੰਡਾ ਸਿੱਧਾ ਆ ਜਾਊਗਾ ਕਿਉਂਕਿ ਉਧਰ ਉਲਟਾ, ਠੀਕ ਹੈ। ਇੱਕ ਦੋ ਸਲਾਈਆਂ ਤੋਂ ਬਾਅਦ ਆਪਾਂ ਨੂੰ ਜਿਹੜੇ ਕੁੰਡੇ ਦਿਖਾਈ ਦੇਣ ਲੱਗ ਜਾਂਦੇ, ਦੇਖੋ ਇਸ ਤਰ੍ਹਾਂ, ਫਿਰ ਆਪਾਂ ਸਿੱਧੇ ਕੁੰਡੇ ਉੱਪਰ ਸਿੱਧਾ ਕੁੰਡਾ, ਉਲਟੇ ਕੁੰਡੇ ਉੱਪਰ ਉਲਟਾ ਕੁੰਡਾ ਬਣਾਈ ਆਉਣਾ ਤੇ ਜਿਹੜੀ ਬਾਰਡਰ ਦੀ ਲੰਬਾਈ ਕੰਪਲੀਟ ਕਰ ਲੈਣੀ। ਬਹੁਤ ਹੀ ਸੌਖੇ ਤਰੀਕੇ ਨਾਲ ਬਾਰਡਰ ਬਣਦਾ। ਦੇਖੋ, ਇਸ ਤਰ੍ਹਾਂ ਸਾਰੀ ਸਿਲਾਈ ਕੰਪਲੀਟ ਕਰ ਲੈਣੀ। ਚੌੜਾਈ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣੀ, ਠੀਕ ਹੈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel subscribe ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਉਹ ਤੁਹਾਡੇ ਤੱਕ ਪਹੁੰਚ ਸਕੇ। ਤੁਸੀਂ ਮੇਰੇ ਚੈਨਲ ਤੇ ਜਾ ਕੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ, ਬਾਰਡਰ ਡਿਜ਼ਾਈਨ ਤੇ ਜਿਹੜੇ ਆਪਣੀ ਪ੍ਰੋਜੈਕਟ ਲਈ ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਡਿਜ਼ਾਈਨ ਬਣਾਉਣੇ ਦੱਸਿਆ, ਤੁਸੀਂ ਵੇਖ ਸਕਦੇ ਹੋ। ਲਓ ਜੀ, ਮੈਂ ਬਾਰਡਰ ਦੀ ਚੌੜਾਈ ਕੰਪਲੀਟ ਕਰ ਲਈ। ਇੰਨੀ ਚੌੜਾਈ ਮੈਨੂੰ ਬਾਰਡਰ ਦੀ ਚਾਹੀਦੀ ਹੈ, ਤੁਸੀਂ ਚੌੜਾਈ ਆਪਣੇ ਹਿਸਾਬ ਨਾਲ ਰੱਖ ਲੈਣੀ ਹੈ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।